ਸਰੋਤਾਂ ਤੋਂ ਵੱਧ ਆਮਦਨ ਦੇ ਕੇਸ ਦੇ ਵਿੱਚ Bikram Singh Majithia ਕਾਫੀ ਸਮੇਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਪਰ ਅੱਜ ਜਿਵੇਂ ਪੰਜਾਬ ਸਰਕਾਰ ਤੋਂ ਜਿਹੜੀ ਪੰਜਾਬ ਸਰਕਾਰ ਨੇ ਇੱਕ ਰਾਜਪਾਲ ਤੋਂ ਮਨਜ਼ੂਰੀ ਮੰਗੀ ਸੀ ਕੇਸ ਨੂੰ ਲੈ ਕੇ ਕੇਸ ਚਲਾਇਆ ਜਾਵੇ, ਉਹਦੇ ਵਾਸਤੇ ਰਾਜਪਾਲ ਤੋਂ ਮਨਜ਼ੂਰੀ ਮੰਗੀ ਤੇ ਅੱਜ ਮਨਜ਼ੂਰੀ ਮਿਲ ਗਈ ਹੈਗੀ ਹੈ। ਇਹ ਕੇਸ ਕਿਹੜਾ ਹੈਗਾ ਤੇ ਰਾਜਪਾਲ ਤੋਂ ਮਨਜ਼ੂਰੀ ਮੰਗਣੀ ਲਾਜ਼ਮੀ ਕਿਉਂ ਸੀ ਪੰਜਾਬ ਸਰਕਾਰ ਨੂੰ?
ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਸਰੋਤਾਂ ਤੋਂ ਵੱਧ ਪ੍ਰਾਪਰਟੀ, ਜਾਇਦਾਦ, ਆਮਦਨ ਬਣਾਉਣ ਦੇ ਦੋਸ਼ ਦੇ ਵਿੱਚ ਪੱਚੀ ਜੂਨ ਵੀਹ ਸੌ ਪੱਚੀ ਨੂੰ ਸਵੇਰੇ ਨੌ ਵਜੇ Bikram Singh Majithia, ਜੋ ਸਾਬਕਾ ਵਜ਼ੀਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਧਾਕੜ ਨੇਤਾ ਲੋਕਾਂ ਨੇ ਮੰਨਿਆ, ਉਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਉਹਦੇ 'ਚ ਕੀ ਕਿ ਸਰਕਾਰ ਨੇ ਪੰਜਾਬ ਵਿਜੀਲੈਂਸ ਬਿਊਰੋ ਨੇ ਤਿੰਨ ਚਾਰ ਵਾਰ ਉਹਨਾਂ ਦਾ ਰਿਮਾਂਡ ਵੀ ਲੈ ਲਿਆ, ਠੀਕ ਹੈ ਜੀ। ਫਿਰ ਉਹ ਜਿਹੜਾ ਜੁਡੀਸ਼ੀਅਲ ਵੀ ਭੇਜੇ ਗਏ ਨੇ। ਪੱਚੀ ਜੂਨ ਤੋਂ ਲੈ ਕੇ ਅੱਜ ਤੱਕ ਉਹ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਸਰਕਾਰ ਨੇ ਸਮੇਂ ਮੁਤਾਬਕ ਉਹਨਾਂ ਦੇ ਖਿਲਾਫ ਚਲਾਨ ਵੀ ਪੇਸ਼ ਕਰ ਦਿੱਤਾ ਸੱਠ ਦਿਨਾਂ ਦੇ ਵਿੱਚ ਵਿੱਚ, ਜਿਹਦੇ 'ਚ ਉਹਨਾਂ ਕਿਹਾ ਕਿ ਚਾਲੀ ਹਜ਼ਾਰ ਪੇਜ ਚਾਰ ਟਰੰਕਾਂ ਦੇ ਵਿੱਚ ਵਿਜੀਲੈਂਸ ਬਿਊਰੋ ਦੇ ਆਏ ਸੀ ਤੇ ਉਹਦੇ ਕੋਈ ਦੋ ਸੌ ਪੰਜਾਹ ਪਚਵੰਜਾ ਪੇਜ ਦਾ ਚਲਾਨ ਆ, ਬਾਕੀ ਸਪੋਰਟਿੰਗ ਡਾਕੂਮੈਂਟਸ ਹੈਗੇ ਨੇ। ਉਹਨਾਂ ਨੂੰ ਜਿਹੜਾ ਚੈਲੰਜ ਕਰਨ ਵਾਸਤੇ, ਜਿਹੜਾ ਵਾ ਜ਼ਮਾਨਤ ਲੈਣ ਵਾਸਤੇ ਪਹਿਲਾਂ Bikram Singh Majithia ਨੇ ਉੱਥੇ ਡਿਸਟ੍ਰਿਕਟ ਕੋਰਟ 'ਚ ਅਪੀਲਾਂ ਚੱਲਦੀਆਂ ਰਹੀਆਂ, ਉਹ ਰਿਜੈਕਟ ਹੋ ਗਈਆਂ। ਫਿਰ ਕਿਉਂਕਿ ਜਦੋਂ ਚਲਾਨ ਪੇਸ਼ ਕੀਤਾ ਜਾਂਦਾ ਹੈ ਵਿਜੀਲੈਂਸ ਵੱਲੋਂ, ਫਿਰ ਸਰਕਾਰ ਨੂੰ ਕੇਸ ਚਲਾਉਣ ਦੀ ਮਨਜ਼ੂਰੀ ਦੇਣੀ ਪੈਂਦੀ ਹੈਗੀ ਆ, ਤੇ ਸਰਕਾਰ ਨੇ ਅੱਠ ਸਤੰਬਰ ਨੂੰ ਕੇਸ ਚਲਾਉਣ ਦੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈਗੀ ਆ। ਕੋਈ ਵੀ ਐਕਸ ਐਮ ਐਲ ਏ ਜਾਂ ਐਕਸ ਮੰਤਰੀ, ਖਾਸ ਕਰਕੇ ਐਕਸ ਮੰਤਰੀ ਜੋ ਸਰਕਾਰ ਦਾ ਹਿੱਸਾ ਹੁੰਦੇ ਨੇ, ਉਹਦੇ ਵਾਸਤੇ ਸਟੇਟ ਗੌਰਮੈਂਟ ਨੂੰ ਫਿਰ ਕੇਸ ਚਲਾਉਣ ਦੀ ਆਗਿਆ ਚ ਦੇਣੀ ਪੈਂਦੀ ਹੈ, ਕਿਉਂਕਿ ਹੁਣ ਚਲਾਨ ਪੇਸ਼ ਕਰ ਤੁਹਾਨੂੰ ਪ੍ਰੋਸੀਕਿਊਸ਼ਨ ਚਲਾਉਣ ਵਾਸਤੇ ਅਦਾਲਤ, ਸਰਕਾਰ ਜਿਹੜੀ ਏਜੰਸੀ ਉਹਨੂੰ ਮਨਜ਼ੂਰੀ ਦੇਣੀ ਪੈਂਦੀ ਹੈਗੀ। ਜਦੋਂ ਕੈਬਨਿਟ ਮਨਜ਼ੂਰੀ ਦਿੰਦੀ, ਉਸ ਤੋਂ ਬਾਅਦ ਗਵਰਨਰ ਦੀ ਮੋਹਰ ਲੱਗਣੀ ਹੁੰਦੀ ਆ। ਉਹ ਸਮਾਂ ਹੁੰਦਾ ਤੀਹ ਦਿਨ ਦਾ ਵਿੱਚ ਵਿੱਚ। ਕਾਨੂੰਨ ਇਹ ਕਹਿੰਦਾ ਕਿ ਜੇ ਕਿਸੇ ਵੀ ਸਟੇਟ ਦੇ ਵਿੱਚ ਜਦੋਂ ਵੀ ਕਿਸੇ ਇਸ ਕਰਪਸ਼ਨ ਦੇ ਮਸਲੇ, ਕਿਸੇ ਪੋਲੀਟੀਸ਼ੀਅਨ ਦੇ ਖਿਲਾਫ ਜੋ ਮੰਤਰੀ ਰਿਹਾ ਹੋਵੇ, ਜੇ ਸਟੇਟ ਪਾਸ ਕਰ ਦਿੰਦੀ ਹੈਗੀ ਆ, ਤੇ ਫਿਰ ਜੇ ਤੀਹ ਦਿਨਾਂ ਦੇ ਵਿੱਚ ਵਿੱਚ ਉਸ ਸਟੇਟ ਦਾ ਗਵਰਨਰ, ਜਿਵੇਂ ਉਦਾਹਰਨ ਤੌਰ ਤੇ ਪੰਜਾਬ ਕੈਬਨਿਟ ਪੰਜਾਬ ਕੈਬਨਿਟ ਅੱਠ ਸਤੰਬਰ ਨੂੰ ਪਾਸ ਕਰ ਦਿੱਤਾ ਹੈਗਾ ਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਕੋਲ ਫਾਈਲ ਆ ਗਈ, ਤੇ ਤੀਹ ਦਿਨਾਂ ਦੇ ਵਿੱਚ ਵਿੱਚ ਅਗਰ ਗੁਲਾਬ ਚੰਦ ਕਟਾਰੀਆ ਸਾਹਿਬ ਜੇ ਪਾਸ ਕਰ ਵੀ ਦਿੰਦੇ ਤਦ ਵੀ ਇਹਦੇ 'ਚ ਕੋਈ ਨੁਕਸਾਨ ਨਹੀਂ ਸੀ, ਤੇ ਜੇ ਰੋਕ ਲੈਂਦੇ ਤਦ ਵੀ ਆਪਣੇ ਆਪ 'ਚ ਜਿਹੜਾ ਵਾ ਮਨਜ਼ੂਰੀ ਮਿਲੀ ਸਮਝੀ ਜਾਂਦੀ ਹੈਗੀ ਆ। ਉਹਦੇ 'ਚ ਬੜਾ ਕਲੀਅਰ ਕੱਟ ਲਿਖਿਆ ਕਿ ਜੇ ਵਿਦਇਨ ਟਾਈਮ ਕਿਸੇ ਸਟੇਟ ਦਾ ਗਵਰਨਰ ਅਜਿਹੇ ਕੇਸਾਂ ਦੇ ਵਿੱਚ ਜਿਹੜੀ ਪ੍ਰਵਾਨਗੀ ਨਹੀਂ ਵੀ ਦਿੰਦਾ ਤੇ ਉਹਨੂੰ ਡੀਮ ਟੂ ਅਪਰੂਵਡ ਸਮਝਿਆ ਜਾਵੇ। ਇਸ ਕਰਕੇ ਗਵਰਨਰ ਸਾਹਿਬ ਨੂੰ ਕਿਸੇ ਨੇ ਸਮਝਾਇਆ ਨਾ ਵੀ ਤੁਸੀਂ ਭਾਵੇਂ ਦਿਓ ਜਾਂ ਨਾ ਦਿਓ, ਕੇਸ 'ਤੇ ਕੋਈ ਫਰਕ ਨਹੀਂ ਪੈਂਦਾ ਹੈਗਾ, ਵੀ ਇਹਦੇ ਨਾਲੋਂ ਬੈਟਰ ਇਹ ਹੈ ਕਿ ਤੁਸੀਂ ਸੰਵਿਧਾਨ ਦੀ ਸਹੁੰ ਚੁੱਕੀ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਤੇ ਤੁਸੀਂ ਪ੍ਰਵਾਨਗੀ ਦੇ ਦਿਓ। ਉਹ ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਨੇ ਪ੍ਰਵਾਨਗੀ ਦੇ ਦਿੱਤੀ ਆ। ਹੁਣ ਇਹਦੇ ਨਾਲ ਕੀ ਹੈ ਕਿ ਕੇਸ ਚਲਾਉਣ ਦੀ ਆਗਿਆ ਮਿਲ ਗਿਆ। ਹੁਣ ਦੂਜਾ ਕਿ ਕਿ ਪਿਛਲੀਆਂ ਤਿੰਨ ਸੁਣਵਾਈਆਂ ਦੇ ਵਿੱਚ Bikram Singh Majithia ਦੇ ਵਕੀਲਾਂ ਨੇ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਸਰਕਾਰ ਜਾਣਬੁੱਝ ਕੇ ਹਾਈ ਕੋਰਟ ਦੇ ਵਿੱਚ ਡਿਲੇ ਕਰ ਰਹੀ ਆ, ਵੀ ਬਹਾਨੇ ਲੱਭ ਰਹੀ ਆ। ਹੁਣ ਛੇ ਨਵੰਬਰ ਨੂੰ ਜਿਹੜੀ ਸੁਣਵਾਈ ਆ Bikram Singh Majithia ਦੀ ਬੇਲ ਤੇ, ਉਹਦੇ ਨਾਲ ਹੀ ਗਵਰਨਰ ਦੀ ਮਨਜ਼ੂਰੀ ਮਿਲ ਗਈ ਤੇ ਸਰਕਾਰ ਦਾ ਕੇਸ ਥੋੜ੍ਹਾ ਠੋਸ ਹੋ ਗਿਆ ਕਿ ਦੇਖੋ ਜੀ, ਗਵਰਨਰ ਨੇ ਵੀ ਪ੍ਰਵਾਨਗੀ ਦਿੱਤੀ ਹੈ ਤੇ ਬਿਕਰਮ ਸਿੰਘ ਮਜੀਠੀਆ ਉੱਥੋਂ ਬੇਲ ਮੰਗੂਗਾ, ਸਰਕਾਰ ਉਹਦਾ ਵਿਰੋਧ ਕਰੇਗੀ ਕਿ ਦੇਖੋ ਜੀ, ਇੱਕ ਪੋਲੀਟੀਸ਼ਨ ਆ, ਬੜਾ ਪ੍ਰਭਾਵਸ਼ਾਲੀ ਹੈ, ਜੇ ਜੇਲ੍ਹ ਜ਼ਮਾਨਤ ਤੋਂ ਬਾਹਰ ਆ ਗਿਆ ਤੇ ਕੇਸ ਤੇ ਅਸਰ ਪੈ ਸਕਦਾ। ਜੋ ਉਹਦੇ ਵਕੀਲ, ਸਰਕਾਰ ਦੇ ਵਕੀਲ ਕਹਿਣਗੇ, ਉਹ ਅਦਾਲਤ ਨੇ ਨਿਰਭਰ ਕਰਦਾ ਹੈਗਾ ਕਿ ਸਰਕਾਰ ਦੀਆਂ ਦਲੀਲਾਂ, ਜਿਹੜੇ ਸਰਕਾਰ ਵੱਲੋਂ ਪੇਸ਼ ਹੋਏ ਵਕੀਲ, ਉਹਨਾਂ ਦੀਆਂ ਦਲੀਲਾਂ ਨਾਲ ਉਹ ਕਿੰਨੇ ਸਹਿਮਤ ਹੁੰਦੇ ਨੇ ਜਾਂ ਨਹੀਂ ਹੁੰਦੇ। ਉਧਰ ਬਿਕਰਮ ਸਿੰਘ ਮਜੀਠੀਆ ਦੇ ਜਿਹੜੀ ਵਕੀਲਾਂ ਦੀ ਟੀਮ ਆ, ਉਹ ਉਹਨਾਂ ਦਲੀਲਾਂ ਦਾ ਕਿਵੇਂ ਵਿਰੋਧ ਕਰਕੇ ਤੇ ਆਪਣੀਆਂ ਠੋਸ ਦਲੀਲਾਂ ਦਿੰਦੇ ਨੇ। ਪਰ ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਜਿਹੜੀ ਪ੍ਰਵਾਨਗੀ ਦਿੱਤੀ ਗਵਰਨਰ, ਉਸ ਤੋਂ ਵੱਡਾ ਕਿ ਇਸ ਕੇਸ ਦੇ ਵਿੱਚ ਈਡੀ ਨੇ ਵੀ ਜਿਹੜਾ ਵਾ ਉਹ ਮੰਗ ਲਏ ਨੇ ਵਿਜੀਲੈਂਸ ਕੋਲ ਰਿਕਾਰਡ। ਹੁਣ ਇਹਦਾ ਮਤਲਬ ਜੇ ਮੰਨ ਕੇ ਚਲੋ ਛੇ ਨਵੰਬਰ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਜਾਂ ਨਹੀਂ ਮਿਲਦੀ, ਨਾਲ ਦੀ ਨਾਲ ਈਡੀ ਦੀ ਵੀ ਐਂਟਰੀ ਹੋ ਗਈ, ਤੇ ਉਸ ਤੋਂ ਬਾਅਦ ਹੋ ਸਕਦਾ ਕਿ ਈਡੀ ਵੀ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜੋ ਕੇਸ ਰਜਿਸਟਰਡ ਕਰੇਗੀ, ਪ੍ਰੋਡਕਸ਼ਨ ਵਾਰੰਟ ਲੈ ਕੇ ਉਹ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਸਕਦੇ। ਮਤਲਬ ਪੱਚੀ ਜੂਨ ਤੋਂ ਲੈ ਕੇ ਤੇ ਆ ਗਿਆਰ੍ਹਵੇਂ ਮਹੀਨੇ ਤੱਕ ਬਿਕਰਮ ਸਿੰਘ ਮਜੀਠੀਆ ਵਿਜੀਲੈਂਸ ਦੀ ਕਰਕੇ ਜੇਲ੍ਹ 'ਚ, ਫਿਰ ਉਸ ਦਾ ਸੀਬੀਆਈ ਈਡੀ ਕਰਕੇ ਜੇਲ੍ਹ ਦੇ ਵਿੱਚ ਰਹਿਣ। ਪਰ ਉਹ ਆ ਹੁਣ ਜਿਹੜਾ ਲੰਮਾ ਕੇਸ ਹੈ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਵੱਧ ਗਈਆਂ। ਦੂਜੀ ਗੱਲ ਕਿ ਜਿਹੜੀ ਈਡੀ ਦੀ ਐਂਟਰੀ ਹੁੰਦੀ ਹੈ ਜਾਂ ਗਵਰਨਰ ਦੀ ਜਿਹੜੀ ਪ੍ਰਵਾਨਗੀ ਹੈ, ਉਹਨੂੰ ਅਗਲਾ ਆਪਾਂ ਪੋਲੀਟੀਕਲ ਤੌਰ ਤੇ ਸੋਚੀਏ ਜਾਂ ਉਹਦੇ ਮਾਇਨੇ ਕੱਢੇ, ਜੋ ਪੰਜਾਬ ਦੇ ਵਿੱਚ ਮਾਇਨੇ ਕੱਢੇ ਜਾ ਰਹੇ ਨੇ, ਉਹਦੇ 'ਚ ਕੀ ਆ ਕਿ ਜਿਹੜੀ ਫਾਈਲ ਨੂੰ ਮਨਜ਼ੂਰੀ ਮਿਲ ਗਈ ਤੇ ਈਡੀ ਦੀ ਐਂਟਰੀ ਹੋ ਗਈ, ਉਹਦੇ 'ਚ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਸ਼ਾਇਦ ਨਹੀਂ ਹੋਏਗਾ। ਜਿਵੇਂ ਬੀਤੇ ਦਿਨ ਕੈਪਟਨ ਅਮਰਿੰਦਰ ਸਿੰਘ ਬੋਲ ਕੇ ਆਏ ਨੇ, ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ, ਹੁਣ ਜਿਵੇਂ ਫਰੀਦਕੋਟ ਪਰਸੋਂ ਗਏ ਨੇ, ਕਹਿੰਦੇ ਨਹੀਂ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਲੱਗਦਾ ਕਿ ਇਹ ਸਮਝੌਤਾ ਨਹੀਂ ਹੋਏਗਾ। ਜਾਂ ਤੀਜੀ ਜਿਹੜੀ ਮਹੱਤਵਪੂਰਨ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਟੋਟੇ ਹੋ ਚੁੱਕੇ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਜਿਹਦੀ ਅਗਵਾਈ ਕਰ ਰਹੇ, ਇੱਕ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਕਰ ਰਹੇ ਨੇ ਗਿਆਨੀ ਹਰਪ੍ਰੀਤ, ਇੱਕ ਨਵੀਂ ਵਾਰਸ ਪੰਜਾਬ ਦੇ, ਹਨਾ, ਉਹਦੇ 'ਚ ਵੀ ਬਹੁਤਾ ਜਿਹੜਾ ਵਰਕਰ ਅਕਾਲੀ ਦਲ ਦਾ। ਬੀਜੇਪੀ ਨੂੰ ਲੱਗਾ ਕਿ ਅਕਾਲੀ ਦਲ ਤੇ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਠੀਕ ਹੈ ਜੀ, ਤੇ ਹੋ ਸਕਦਾ ਕਿ ਅੱਗੇ ਅਕਾਲੀ ਦਲ ਦੀਆਂ ਸ਼ਰਤਾਂ ਨਾਲ ਸਮਝੌਤਾ ਹੁੰਦਾ, ਹੁਣ ਬੀਜੇਪੀ ਦੀਆਂ ਸ਼ਰਤਾਂ ਨਾਲ ਸਮਝੌਤਾ ਕਰਨ ਵਾਸਤੇ ਵੀ ਇਹਨੂੰ ਵੀ ਜੋੜ ਕੇ ਵੇਖਿਆ ਜਾ ਸਕਦਾ ਕਿ ਅੱਗੇ ਤੇਈਆਂ ਤੇ ਜਿਹੜਾ ਵਾ ਬੀਜੇਪੀ ਲੜਦੀ ਰਹੀ, ਤੇ ਇਹ ਨਾ ਹੋਵੇ ਕਿ ਤੇਈਆਂ ਤੇ ਕਿਤੇ ਅਕਾਲੀ ਦਲ ਨੂੰ ਨਾ ਲੜਨਾ ਪੈ ਜਾਏ, ਕਿਉਂਕਿ ਉਹ ਪੁਨਰ ਸੁਰਜੀਤ ਵਾਲੇ ਵੀ ਮੰਗਣਗੇ ਵੀ ਸਾਨੂੰ ਵੀ ਦੋ ਵੀਹ ਪੱਚੀ। ਇਹ ਕਰਕੇ ਇਹ ਵੀ ਨੂੰ ਸਿਆਸੀ ਤੌਰ ਤੇ ਵੀ ਦੇਖਿਆ ਜਾ ਰਿਹਾ ਹੈਗਾ ਕਿ ਕੀ ਇਹ ਜਿਹੜੀ ਆ ਵੀਹ ਸੌ ਸਤਾਈ ਦੀਆਂ ਚੋਣਾਂ ਕਰਕੇ ਈਡੀ ਦੀ ਐਂਟਰੀ ਜਾਂ ਗਵਰਨਰ ਦੀ ਅਪਰੂਵਲ ਜਾਂ ਜਿਹੜੇ ਹੋਰ ਮਸਲੇ ਹੈਗੇ ਨੇ ਕਿ ਇਹ ਜਿਹੜਾ ਵਾ, ਕਿਉਂਕਿ ਮੰਨਿਆ ਜਾ ਰਿਹਾ ਕਿ ਜਿਹੜੇ ਅਪ੍ਰੈ ਛੱਬੀ ਚੜ੍ਹੀ ਗਈ, ਚੜ੍ਹੀ ਚੱਲੀ ਹੈਗੀ, ਇੱਕ ਮਹੀਨਾ ਰਹਿ ਗਿਆ ਨਾ, ਕਿ ਅਪ੍ਰੈਲ ਦੇ ਆਸ-ਪਾਸ ਜਿਹੜਾ ਵਾ ਦੋਨਾਂ ਧਿਰਾਂ ਦੇ ਵਿੱਚ ਗੱਠਜੋੜ ਹੋ ਜਾਣਾ ਹੈ। ਤੇ ਹੁਣ ਲੱਗਦਾ ਕਿ ਇਹ ਜਿਹੜਾ ਮਸਲਾ ਵਾ ਇਹਨੂੰ ਹੋਰ ਤਰ੍ਹਾਂ ਜਿਹੜੇ ਲੋਕ ਜਿਹੜੇ ਨੇ ਸੋਚ ਰਹੇ ਨੇ ਕਿ ਹੁਣ ਅਕਾਲੀ ਦਲ ਦਾ ਗੱਠਜੋੜ ਜੇ ਹੋਇਆ ਤੇ ਫਿਰ ਬੀਜੇਪੀ ਐਰਕੀ ਤੇਈਆਂ ਤੇ ਨਹੀਂ ਲੜਦੀ, ਉਹ ਆਪਣੇ ਹਿਸਾਬ ਦੇ ਨਾਲ ਵੋਟ ਜਿਹੜੀਆਂ ਸੀਟਾਂ ਮੰਗੂਗੀ, ਤੇ ਨਹੀਂ ਤੇ ਫਿਰ ਬੀਜੇਪੀ ਇਕੱਲੀ ਲੜੂਗੀ ਜਾਂ ਫਿਰ ਬੀਜੇਪੀ ਪੁਨਰ ਸੁਰਜੀਤ ਅਕਾਲੀ ਦਲ ਨਾਲ ਸਮਝੌਤਾ, ਜਾਂ ਬੀਜੇਪੀ ਇਹ ਵੀ ਮਹਿਸੂਸ ਕਰ ਰਹੀ ਹੈ ਸਾਡੀਆਂ ਐਰਕੀ ਪੱਚੀ ਤੀਹ ਸੀਟਾਂ ਇਕੱਲਿਆਂ ਦੀਆਂ ਆ ਜਾਣਗੀਆਂ। ਉਹਨਾਂ ਨੂੰ ਪਤਾ ਜੇ ਸਾਡੀਆਂ ਇਕੱਲਿਆਂ ਦੇ ਪੱਚੀ ਤੀਹ ਆ ਗਈਆਂ ਤੇ ਬਾਕੀ ਤੇ ਬੀਜੇਪੀ ਫਿਰ ਤੋੜਨਾ ਤੇ ਜਾਣਦੀ ਹੈਗੀ ਹੈ। ਗੋਆ ਦੇ ਵਿੱਚ ਉਹਨਾਂ ਤੋੜੀ, ਮਹਾਰਾਸ਼ਟਰ ਦੇ ਵਿੱਚ ਉਹਨਾਂ ਤੋੜੀ, ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਤੋੜੀ, ਤੇ ਫਿਰ ਜੇ ਇਕੱਲੀਆਂ ਇਹਨਾਂ ਦੀਆਂ ਬੀਜੇਪੀ ਦੀਆਂ ਆ ਗਈਆਂ ਪੱਚੀ ਤੀਹ ਸੀਟਾਂ, ਤੇ ਫਿਰ ਜਿਹੜੀਆਂ ਉਹਨਾਂ ਚੋਂ ਕਿਤੇ ਕੋਈ ਅਕਾਲੀ ਦਲ ਦੇ ਆ ਗਏ ਦਸ ਬਾਰਾਂ ਜਾਂ ਕਾਂਗਰਸ ਦੇ ਆ ਗਏ, ਉਹਨਾਂ ਫਿਰ ਬੀਜੇਪੀ ਨੇ ਜੋੜ ਤੋੜ ਕਰ ਕੁਰ ਕੇ ਫਿਰ ਸਰਕਾਰ ਬੀਜੇਪੀ ਇਸ ਥਿਊਰੀ ਤੇ ਵੀ ਕੰਮ ਕਰ ਰਹੀ ਹੈਗੀ ਹੈ।
Bikram Singh Majithia ਦੇ ਵਕੀਲ ਪਹਿਲਾਂ ਵੀ ਕਹਿੰਦੇ ਰਹੇ ਕਿ ਕੇਸ 'ਚ ਕੋਈ ਦਮ ਨਹੀਂ ਹੈਗਾ, ਸਰਕਾਰ ਧੱਕਾ ਕਰ ਰਹੀ ਹੈਗੀ ਹੈ। ਜਿਹੜੀ ਹੁਣ ਜਿਹੜੀ ਤਰੀਕ ਲੱਗੀ ਹੈਗੀ ਜ਼ਮਾਨਤ ਦੀ, ਜ਼ਮਾਨਤ ਮਿਲ ਸਕਦੀ ਹੈਗੀ ਹੈ। ਤੁਹਾਨੂੰ ਕੀ ਲੱਗਦਾ ਹੈਗਾ ਜ਼ਮਾਨਤ ਮਿਲਣੀ ਹੁਣ ਥੋੜ੍ਹੀ ਔਖੀ ਹੋ ਜਾਏਗੀ ਜਿਹੜੀ ਇਹ ਮਨਜ਼ੂਰੀ ਮਿਲੀ ਹੈ ਕੇਸ ਕਰਕੇ?
ਕਿਉਂਕਿ ਇੱਕ ਹੁੰਦਾ ਜਦੋਂ ਗਵਰਨਰ ਦੀ ਮੋਹਰ ਲੱਗ ਜੇ ਨਾ, ਫਿਰ ਅਦਾਲਤਾਂ ਵੀ ਤੇ ਸੋ ਸੋਚਦੀਆਂ ਹੈਗੀਆਂ ਨੇ ਕਿ ਪ੍ਰੋਸੀਕਿ ਵੈਸੇ ਪ੍ਰੋਸੀਕਿਊਸ਼ਨ ਤੇ ਚੱਲਣੀ ਚਾਹੀਦੀ ਹੈਗੀ ਨਾ। ਜਦੋਂ ਵਿਜੀਲੈਂਸ ਜਿਹੜੀ ਨੇ ਕੇਸ ਰਜਿਸਟਰ ਕਰਨ, ਉਹਨਾਂ ਨੇ ਚਾਲੀ ਇੰਨੀ ਮਿਹਨਤ ਕੀਤੀ, ਉਹਨਾਂ ਯੂਪੀ ਦੇ ਫਾਰਮ ਗਿਣਾਏ, ਉਹਨਾਂ ਨੇ ਦਿੱਲੀ ਦੇ ਗਿਣਾਏ, ਉਹਨਾਂ ਹਿਮਾਚਲ ਦੇ ਗਿਣਾਏ ਹੈਗੇ ਨਾ ਜੀ, ਹੈ ਨਾ। ਫਿਰ ਉਹ ਸਾਰੀਆਂ ਚੀਜ਼ਾਂ 'ਤੇ ਜੇ ਫਿਰ ਜੇ ਚਲਾਨ ਨਹੀਂ ਪੇਸ਼ ਕੀਤਾ ਜਾਂਦਾ ਹੈਗਾ ਜਾਂ ਮਨਜ਼ੂਰੀ ਦਿੰਦੀ ਹੈਗੀ, ਫਿਰ ਤਾਂ ਪੋਲੀਟੀਕਲ ਮਸਲਾ ਹੋ ਗਿਆ ਨਾ। ਹਾਲਾਂਕਿ ਇਹ ਵੀ ਅਕਾਲੀ ਦਲ ਕਹਿੰਦੇ ਕਿ Bikram Singh Majithia ਸਰਕਾਰ ਦੀ ਤੇ ਨੀਤੀਆਂ 'ਤੇ ਨੁਕਤਾਚੀਨੀ ਕਰਦੇ ਸੀ ਤੇ ਇਸ ਕਰਕੇ ਉਹ ਉਹਨੂੰ ਫੜਿਆ ਹੈਗਾ ਨਾ, ਪਰ ਉਹ ਜ਼ਰੂਰੀ ਸੀ, ਇਹ ਵਾਲੇ ਪ੍ਰੋਸੀਜਰ ਅਡੋਪਟ ਕਰਨੇ ਬੜੇ ਜ਼ਰੂਰੀ ਹੈ ਕੇਸ ਨੂੰ ਮਜ਼ਬੂਤ ਰੱਖਣ ਵਾਸਤੇ। ਤੇ ਜ਼ਿਲ੍ਹਾ ਅਦਾਲਤ, ਕਿਉਂਕਿ ਕੇਸ ਚੱਲਣਾ ਹੈਗਾ ਮੁਹਾਲੀ ਦੀ ਵਿਜੀਲੈਂਸ ਅਦਾਲਤ ਦੇ ਵਿੱਚ ਕੇਸ ਚੱਲਣਾ, ਉਹ ਤਾਂ ਹੀ ਚੱਲਣਾ ਸੀ ਜੇ ਸਰਕਾਰ ਪ੍ਰਵਾਨਗੀ ਦਿੰਦੀ। ਹੁਣ ਸਰਕਾਰ ਨੇ ਵੀ ਪ੍ਰਵਾਨਗੀ ਦੇ ਦਿੱਤੀ ਆ ਤੇ ਉਹ ਗਵਰਨਰ ਸਾਹਿਬ ਨੇ ਦਿੱਤੀ, ਉਹਦੇ ਤੇ ਜ਼ਮਾਨਤ 'ਤੇ ਕੋਈ ਅਸਰ ਨਹੀਂ ਹੈ। ਜ਼ਮਾਨਤ ਲੈਣਾ ਵੀ ਤਾਂ ਕਿਸੇ ਦਾ ਹੱਕ ਹੈ ਨਾ। ਤੁਸੀਂ ਇੱਕ ਬੰਦੇ ਨੂੰ ਕਰਪਸ਼ਨ ਐਕਟ ਦੇ ਤਹਿਤ ਕਿੰਨਾ ਚਿਰ ਰੱਖ ਸਕਦੇ ਹੋ? ਵੱਧ ਤੋਂ ਵੱਧ ਸਾਲ ਰੱਖ ਲੋਗੇ, ਛੇ ਮਹੀਨੇ ਰੱਖ ਲਓ, ਕਿਉਂਕਿ ਮਨੀਸ਼ ਸਿਸੋਦੀਆ ਸਾਹਿਬ ਜਾਂ arvind kejriwal ਸਾਹਿਬ, ਸੰਜੇ ਸਿੰਘ, ਇਹ ਵੀ ਪੰਜ ਪੰਜ ਛੇ ਛੇ ਨੌ ਨੌ ਮਹੀਨੇ ਜੇਲ੍ਹ ਦੇ ਵਿੱਚ ਰਹੇ ਨੇ। ਤੇ ਇਸ ਕਰਕੇ ਤੁਸੀਂ ਇਸ ਕੇਸ ਦੇ ਵਿੱਚ ਕਿਸੇ ਨੂੰ ਕਿੰਨਾ ਚਿਰ ਜੇਲ੍ਹ ਦੇ ਵਿੱਚ ਰੱਖਦੇ, ਜ਼ਮਾਨਤ ਤੇ ਤੁਹਾਨੂੰ ਦੇਣੀ ਪੈਣੀ ਆ। ਬਾਕੀ ਉਹ ਜਿਹੜਾ ਫੈਸਲਾ ਵਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਡੀਏ ਦੇ ਕੇਸ ਵਿੱਚ ਕਿੰਨੀ ਸਜ਼ਾ ਹੁੰਦੀ ਆ, ਉਹ ਅਦਾਲਤ ਨੇ ਦੇਖਣਾ ਹੈਗਾ। ਪਰ ਫਿਲਹਾਲ ਛੇ ਨਵੰਬਰ ਨੂੰ ਇਸ ਕੇਸ ਦੀ ਸੁਣਵਾਈ ਆ, ਉਹ ਦੇਖਦੇ ਆ ਕਿ ਉੱਦਣ ਕੇਸ ਦੀ ਸੁਣਵਾਈ ਮੁਲਤਵੀ ਹੁੰਦੀ ਆ ਜਾਂ ਇੱਕ ਹੋਰ ਤਰੀਕ ਪੈਂਦੀ ਆ, ਜਾਂ ਜ਼ਮਾਨਤ ਐਕਸੈਪਟ ਹੁੰਦੀ ਆ ਜਾਂ ਰਿਜੈਕਟ ਹੁੰਦੀ ਆ। ਕਈ ਦੇ ਮਹਿਸੂਸ ਕਰਦੇ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਤੇ ਸਰਕਾਰ ਸੁਪਰੀਮ ਕੋਰਟ ਤੱਕ ਪਿੱਛਾ ਕਰੂਗੀ, ਕਿਉਂਕਿ ਸਾਡੇ ਕੋਲ ਦੇਖੋ ਨਾ, ਪਹਿਲਾਂ ਜ਼ਿਲ੍ਹਾ ਅਦਾਲਤ ਦੇ ਵਿੱਚ ਅਸੀਂ ਕਰਦੇ ਆ, ਫਿਰ ਹਾਈ ਕੋਰਟ ਦੇ ਵਿੱਚ ਜਾਂਦੇ, ਫਿਰ ਸੁਪਰੀਮ ਕੋਰਟ, ਤੇ ਉਹਦੇ ਹਰ ਇੱਕ ਦਾ ਹੱਕ ਆ। ਕੇਸ ਚੱਲਣਾ ਇੱਕ ਪਾਸੇ ਆ, ਇਹ ਕੇਸ ਚਲਾਉਣ ਵਾਸਤੇ ਬੜਾ ਜ਼ਰੂਰੀ ਸੀ। ਜ਼ਮਾਨਤ ਜਿਹੜਾ ਵਾ ਉਹ ਅਦਾਲਤਾਂ ਨੇ ਦੇਖਣੀ ਕਿ ਬੰਦੇ ਨੂੰ ਹੁਣ ਜ਼ਮਾਨਤ ਦੇਣੀ ਕਿ ਨਹੀਂ ਦੇਣੀ, ਜਾਂ ਕਿਸੇ ਨੂੰ ਕਿੰਨੇ ਚਿਰ ਕੀ ਜੇਲ੍ਹ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਹਾਲਾਂਕਿ ਪਿੱਛੇ ਤੇ ਜਿਹੜੇ ਦਿੱਲੀ ਦੰਗੇ ਹੋਏ ਸੀ, ਜਦੋਂ ਉੱਥੇ aam aadmi party ਦੀ ਸਰਕਾਰ ਸੀ, ਵੀਹ ਸੌ ਵੀਹ ਦੇ ਵਿੱਚ ਲੈ ਕੇ ਹੁਣ ਤੱਕ ਉੱਥੇ ਤਿੰਨ ਚਾਰ ਜਿਹੜੇ ਨੇ ਲੀਡਰ ਸੀ, ਪੰਜ ਸਾਲ ਛੇ ਸਾਲ ਹੋ ਚਲੇ, ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਕੀ ਮਿਲੀ ਹੈਗੀ ਹੈ, ਉਹ ਵੀ ਨਹੀਂ, ਥੱਲੇ ਟਰਾਇਲ ਕੋਰਟ ਵੀ ਨਹੀਂ ਚੱ- ਉਹ ਵੀ ਨਹੀਂ ਚੱਲਿਆ ਹੈਗਾ। ਉਹ ਹੁਣ ਅਦਾਲਤਾਂ ਦਾ ਕੰਮ ਹੈਗਾ ਉਸ ਤੇ, ਤੇ ਉਹਨਾਂ ਦੇਖਣਾ ਹੈਗਾ ਕਿ ਬੰਦੇ ਨੂੰ ਜ਼ਮਾਨਤ ਦੇਣੀ ਕਿ ਨਹੀਂ ਦੇਣੀ ਹੈਗੀ।